ਜਾਬਰ ਜ਼ੁਲਮ ਕਮਾ ਗਏ ਲਾ ਕਰ ਆਪਣਾ ਜ਼ੋਰ, ਪਰ ਸਿੱਖ ਆਉਂਦੇ ਸਾਹਮਣੇ ਨਿਖਰ ਨਿਖਰ ਕੇ ਹੋਰ।
ਇਹ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ।
ਮਾਰੇ ਮਰਦ ਕਾਟ ਕਰ ਕੰਢੀਆਂ ਹੋਈਆਂ ਸੱਜ ਵਿਆਹੀਆਂ ਰੰਡੀਆਂ। ਏਤੀ ਮਾਰ ਪਈ ਕੁਰਲਾਣੇ, ਮਿੱਠੇ ਗੁਰ ਕਰ ਮੰਨ ਲਏ ਭਾਣੇ, ਜੋ ਵਰਤਾ ਕਰਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਇਹ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ।
ਮਾਰੇ ਮਰਦ ਕਾਟ ਕਰ ਕੰਢੀਆਂ ਹੋਈਆਂ ਸੱਜ ਵਿਆਹੀਆਂ ਰੰਡੀਆਂ। ਏਤੀ ਮਾਰ ਪਈ ਕੁਰਲਾਣੇ, ਮਿੱਠੇ ਗੁਰ ਕਰ ਮੰਨ ਲਏ ਭਾਣੇ, ਜੋ ਵਰਤਾ ਕਰਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਪੁੱਤ ਦੀ ਖਾਤਰ ਬਾਬਰ ਮਰ ਗਿਆ, ਕੁਝ ਚਿਰ ਰਾਜ ਹਮਾਯੂ ਕਰ ਗਿਆ। ਅਕਬਰ ਰਾਜ ਸਮੇਂ ਖੁਸ਼ ਪਰਜਾ, ਉਸ ਨੂੰ ਮਿਲਿਆ ਨੇਕ ਦਾ ਦਰਜਾ। ਆਦਤ ਛੱਡ ਗਿਆ ਕੋਹੜਾਂ ਦੀ, ਹਿੰਦੂਆਂ ਨਾਲ ਜੋੜ ਲਏ ਰਿਸ਼ਤੇ, ਵਿਆਹ ਕੇ ਕੁੜੀ ਰਠੌੜਾਂ ਦੀ ਜੀ।
ਫੇਰੇ ਲੈ ਲੈ ਕਰ ਪਰਕਮਿਆ, ਉਸ ਦੇ ਜਹਾਂਗੀਰ ਪੁੱਤ ਜੰਮਿਆ। ਉਹ ਤਾਂ ਸਿਆਣਾ ਦਾਸ ਸਵਰ ਸੀ, ਸਿੱਖਾਂ ਖਿਲਾਫ ਰਿਹਾ ਕੰਨ ਭਰ ਸੀ, ਚੰਦੂ ਦੀ ਗੁਪਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਚੰਦੂ ਲਗਰ ਸਿੱਖੀ ਦੀ ਡੁੰਗਲੀ ਲਾਤੀ ਮੁਗਲ ਭੂਪ ਨੂੰ ਉਂਗਲੀ।
ਕਰ ਗਏ ਖਤਮ ਯਾਤਰਾ ਜਗ ਦੀ, ਰਾਵੀ ਨਦੀ ਕੋਲ ਦੀ ਵਗਦੀ, ਉਸ ਵਿੱਚ ਚੁੱਭੇ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਛੇਵੇਂ ਗੁਰੂ ਨਾ ਦੀਨ ਕਬੂਲਣ ਓ, ਛੇਵੇਂ ਗੁਰੂ ਨਾ ਦੀਨ ਕਬੂਲਣ, ਗਲ ਵਿੱਚ ਦੋ ਤਲਵਾਰਾਂ ਝੂਲਣ। ਖੇਡ ਸ਼ਿਕਾਰ ਮਾਣਦੇ ਮੌਜ, ਕਰਕੇ ਤਿਆਰ ਸਿੱਖਾਂ ਦੀ ਫੌਜ, ਆਹੂ ਲਾਤੇ ਮੁਗਲਾਂ ਦੇ। ਚਾਰ ਲੜਾਈਆਂ ਲੜੀਆਂ, ਛੱਕੇ ਛਡਾਤੇ ਮੁਗਲਾਂ ਦੇ। ਓ
ਇੱਕ ਥਾਂ ਕਰੀ ਵਾਰ ਸਿੰਘ ਬਾਬਰ, ਤਖਤ ਅਕਾਲ ਉਸਾਰਿਆ ਟਾਵਰ। ਉਸ ਥਾਂ ਸਤਿਗੁਰ ਲਾਉਣ ਕਚਹਿਰੀ, ਕਰਦੇ ਆਪ ਫਰਿਆਦਾਂ ਸ਼ਹਿਰੀ, ਸਭ ਦੇ ਕਾਜ ਸਵਾਰ ਦਿੱਤੇ।
ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਔਰੰਗਜ਼ੇਬ ਸੰਭਾਲਿਆ ਤਖਤ, ਵੱਧ ਗਏ ਜਬਰ ਜ਼ੁਲਮ ਦੇ ਲੱਖ ਤੈ। ਹਿੰਦੂਓਂ ਜਬਰਨ ਮੋਮਨ ਕਰਦਾ, ਪਾਪੀ ਨਹੀਂ ਖੁਦਾ ਤੋਂ ਡਰਦਾ, ਨੀਅਤ ਰੱਖਦਾ ਖੋਟੀ ਸੀ। 50 ਸੇਰ ਜਨੇਊ ਲਾ ਕੇ ਮਗਰੋਂ ਛਕਦਾ ਰੋਟੀ ਸੀ ਜੀ।
ਅਫਗਰ ਸ਼ੇਰ ਲਗਾ ਤੇ ਲਾਂਬੂ ਕਰਦੇ ਵਿਪ ਕਸ਼ਮੀਰੀ ਕਾਂਬੂ। ਆਗੇ ਤੇਗ ਬਹਾਦਰ ਪਾਸੇ ਮੰਨ ਕੇ ਵਿਪਰਾਂ ਦੀ ਅਰਦਾਸ, ਉਹਨਾਂ ਨੇ ਸਿਰ ਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਸਦਕੇ ਗੁਰੂ ਗੋਬਿੰਦ ਸਿੰਘ ਜੀ ਦੇ ਤੁਰਿਆ ਦਾਦਾ ਜੀ ਦੀ ਲੀਹ ਤੇ, ਸ਼ਾਹੀ ਠਾਠ ਬਣਾ ਲਿਆ ਸਾਰਾ ਖੜਕੇ ਨਿਤ ਰਣਜੀਤ ਨਗਾਰਾ, ਸਿਰ ਤੇ ਸੋਨੇ ਦੀ ਕਲਗੀ ਸੀ। ਬਾਈ ਧਾਰ ਨਰੇਸ਼ਾਂ ਦੀ ਹਿੱਕ ਸੁਣ ਕੇ ਬਲ ਗਈ ਸੀ ਜੀ।
ਪਾਉਂਟਾ ਸਾਹਿਬ ਹਰਾ ਕੇ ਰਾਜੇ, ਅੰਮ੍ਰਿਤ ਪਿਆ ਕੇ ਤੇ ਸਿੰਘ ਸਾਜੇ। ਮਾਤਾ ਗੁਜਰੀ ਤੇ ਪੁੱਤ ਚਾਰੇ, ਭਾਰਤ ਵਰਸ਼ੀ ਉਤੋਂ ਦੀ ਵਾਰ, ਕਰਜ਼ੇ ਸਿਰੋਂ ਉਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਪਹੁੰਚ ਨੰਦੇੜ ਤਿਆਗਿਆ ਚੋਲਾ, ਮਾਧੋ ਦਾਸ ਕਰਿਆ ਵਸ ਭੋਲਾ। ਬਖਸ਼ੀ ਬੂੰਦ ਅਮੀ ਦੀ ਤੁਧ ਨੂੰ, ਤਰਫ ਪੰਜਾਬ ਤੋਰਿਆ ਯੁੱਧ ਨੂੰ, ਦੇ ਕੇ ਸੈਨਾ ਜਿੰਨਾਂ ਦੀ ਸਰਹਿੰਦ ਬਨੂੜ ਸੰਢੌਰਾ, ਇੱਟ ਇੱਟ ਕਰਤੀ ਤਿੰਨਾਂ ਦੀ ਜੀ।
ਬੜੀਆਂ ਤੇਜ਼ ਲੜਾਈਆਂ ਲੜੀਆਂ, ਵੱਢ ਤੇ ਮੁਗਲ ਜਿਵੇਂ ਜੱਟ ਚਰੀਆਂ। ਗੰਗੂ ਅਤੇ ਸੁੱਚਾਨੰਦ ਝੁਕਿਆ ਡੰਡਾ ਸਣੇ ਵਜੀਦੇ, ਠੁਕਿਆ ਕੁਲਾਸ ਤੈਨੀ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਗਿਆ ਤੇਜ਼ ਜ਼ੁਲਮ ਦਾ ਚੱਕਰ, ਫੜ ਕੇ ਕੇਸਾਂ ਧਾਰੀ ਫੱਕਰਾ। ਬਹੁਤੇ ਚਰਖੜੀਆਂ ਤੇ ਚਾੜ੍ਹੇ, ਨਿਆਣੇ ਨੇਜਿਆਂ ਤੇ ਟੰਗ ਪਾੜੇ, ਕੁਛੜੋਂ ਖੋਹ ਕੇ ਮਾਵਾਂ ਦਿਓ ਤਾਂ ਚਿੱਤ ਸਾਡਾ ਰਾਜੀ, ਜੇਕਰ ਉੱਤਰ ਸਾਵਾਂ ਦਿਓ ਜੀ।
ਪੈ ਗਏ ਮੁਗਲ ਮਗਰ ਹੱਥ ਧੋ ਕੇ ਤੇ ਸ਼ਹਿਰ ਪਿੰਡਾਂ ਵਿੱਚ ਹੋਕੇ। ਸਿੱਖ ਦਾ ਜੋ ਸਿਰ ਵੱਢ ਕੇ ਲਿਆਊ, 80 ਨਗਦ ਰੁਪਈਏ ਪਾਊ, ਥਾਂ ਥਾਂ ਲਾ ਇਸ਼ਤਿਹਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਅਹਿਮਦ ਸ਼ਾਹ ਤੇ ਨਾਦਰ ਸੁੱਲੇ ਕਰ ਗਏ ਜ਼ੁਲਮ ਸਿੱਖਾਂ ਤੇ ਖੁੱਲੇ। ਸੀ ਸਿੱਖ ਕੌਮ ਦੀ ਜੜ੍ਹ ਨੂੰ ਪੱਟਤਾ, ਢਾਹ ਹਰਮੰਦਰ ਸੁਨਹਿਰੀ ਅਟਤਾ, ਕਰੀ ਬੇਅਦਬੀ ਗੁਰ ਘਰ ਦੀ, ਮੱਸਾ ਰੰਗੜ ਨਚਾਵੇ ਗਣਕਾ, ਪੈਣ ਨਵਾਬਾਂ ਦੀ ਵਰਦੀ ਜੀ।
ਖਬਰਾਂ ਹੋਈਆਂ ਬੁੱਢੇ ਜੌੜੇ, ਤੁਰ ਪਏ ਦੋ ਅਣਖੀਲੇ ਕੌੜੇ। ਰਹਿ ਗਿਆ ਮੁਗਲਾਂ ਦਾ ਮੂੰਹ ਅੱਡਿਆ, ਸੁਣ ਕੇ ਸਿਰ ਮੱਸੇ ਦਾ ਵੱਢਿਆ, ਕਿਧਰੇ ਸਾਜ ਖਿਲਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਅੜ ਕੇ ਲੈਣ ਮੁਗਲ ਨਾਲ ਟੇਟਾ, ਅੜ ਕੇ ਲੈਣ ਮੁਗਲਾਂ ਨਾਲ ਟੇਟਾ, ਨਿਤਰਿਆ ਮਹਾ ਸਿੰਘ ਦਾ ਬੇਟਾ। ਉਸ ਦਾ ਵਾਂਗ ਨਵਾਬਾਂ ਟੌਰੈ, ਕਬਜ਼ਾ ਕਰ ਲਿਆ ਸ਼ਹਿਰ ਲਾਹੌਰ। ਉਸ ਤੇ ਦਿਆਲੂ ਕਾਦਰ ਸੀ, ਮਾਲਕ ਤਾਜ ਤਖਤ ਦਾ ਬਣ ਗਿਆ, ਸਿੰਘ ਰਣਜੀਤ ਬਹਾਦਰ ਸੀ ਜੀ।
ਜਿੱਤ ਲਈ ਪੰਜ ਨਦੀਆਂ ਦੀ ਧਰਤੀ, ਮੁਗਲ ਹਕੂਮਤ ਚੱਲਦੀ ਕਰਤੀ। ਸੇਵਾ ਭਾਵ ਬੜਾ ਸੀ ਅੰਦਰ, ਮੁੜ ਤਾਂ ਸੋਹਣੇ ਸੇ ਹਰਿਮੰਦਰ ਬੁੰਗੇ ਨਵੇਂ ਉਸਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਬੇੜਾ ਧਿਆਨ ਸਿੰਘ ਦਾ ਬਹਿ ਗਿਆ ਸੀ, ਸਿੱਖ ਰਾਜ ਉਸਰ ਕੇ ਢਹਿ ਗਿਆ। ਦਿੱਲੀਓਂ ਆ ਗਏ ਗੋਰੇ ਚੜ੍ਹ ਕੇ, ਲੈ ਗਏ ਕੁੰਵਰ ਨਿਆਣਾ ਫੜ ਕੇ, ਛਿੱਪ ਚੜ੍ਹਾਤਾ ਗੋਰਿਆਂ ਨੇ, ਜਿੰਦਾ ਰਾਣੀ ਨੂੰ ਵੀ ਜੇਲ੍ਹ 'ਚ ਪਾਤਾ ਗੋਰਿਆਂ ਨੇ ਜੀ।
ਫੇਰ ਫਰੰਗੀਆਂ ਜ਼ੁਲਮ ਵਧਾਤੇ, ਕੂਕੇ ਤੋਪਾਂ ਨਾਲ ਉਡਾਤੇ। ਜੈਤੋ ਅਤੇ ਗੁਰੂ ਕੇ ਬਾਗ ਕਰ ਗਈ ਭਸਮ ਸਿੱਖਾਂ ਨੂੰ ਆ ਗਏ ਜ਼ੁਲਮੀ ਭਾਂਬੜ ਠਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਸਿੰਘੋ ਹੁਣ ਵੀ ਨਾ ਘਬਰਾਓ, ਬਿਰਤੀ ਗੁਰ ਚਰਨਾਂ ਨਾਲ ਲਾਓ। ਜ਼ੋਰ ਵਿਖਾਤਾ ਜੋਰਾਵਰ ਨੇ, ਤੁਹਾਡੇ ਏਸੇ ਨੇ ਦੁੱਖ ਹਰਨੇ, ਸਹੀ ਬਤਾ ਦੂ ਰਸਤੇ ਨੂੰ। ਸਤਿਗੁਰ ਦੇ ਮਦਰਸੇ ਆਜੋ ਬਣ ਕੇ ਬਸਤੇ ਨੂੰ ਜੀ।
ਹੁਣ ਤਾਂ ਸਮਾਂ ਪਰਖ ਦਾ ਆਇਆ, ਸ਼੍ਰੀ ਅਕਾਲ ਤਖਤ ਨੂੰ ਢਾਇਆ। ਮਰ ਗਏ ਸਿੰਘ ਬੜੇ ਨਿਰਦੋਸ਼ੇ, ਬਾਬੂ ਕੁੱਲ ਫਿਰਦੇ ਅਫਸੋਸੇ, ਹਾਂ ਦੇ ਨਾਅਰੇ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਮੰਨੂ ਸਾਡੀ ਦਾਤਰੀ।